ਅੱਗੇ ਉਹ ਕੱਟ ਕਹਿੰਦੀ ਹੁੰਦੀ ਆ, ਕਹਿੰਦੀ ਹਾਂ, ਕਹਿੰਦੀ ਅਮਾਂ ਦੀਆਂ ਤਾਂ ਕਹਿੰਦੀ ਸੀਸਾਂ ਹੀ ਬਾਹਲੀਆਂ ਕਹਿੰਦੀ।
ਸੀਸਾਂ ਲੱਗ ਜਾਂਦੀਆਂ ਪੁੱਤ ਸੱਚ।
ਲੱਗ ਜਾਂਦੀਆਂ, ਲੱਗ ਜਾਂਦੀਆਂ ਮਾਤਾ, ਲੱਗ ਜਾ।
ਹਾਂ ਸੱਚੀ। ਦੇਖ ਲਾ।
ਵੱਡੇ ਬਜ਼ੁਰਗ ਤਾਂ ਮਿਲਦੇ ਹੀ ਨਹੀਂ ਹੁਣ, ਵੱਡੇ ਬਜ਼ੁਰਗ ਕਿੱਥੇ ਮਿਲਦੇ ਆ?
ਹਾਂ, ਦੇ ਨਾਲੇ ਦੇਖ, ਹਾਂ ਦੇਖ ਲਾ, ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਇੱਜ਼ਤਾਂ ਮਾਣ ਕਿੰਨਾ, ਹਾਂ ਕਮਾਈ ਕੀਤੀ।
ਹਾਂ, ਮਾਣ ਸਭ ਕੁਛ ਦਿੱਤਾ, ਦੇਖ ਲਾ। ਕਿੰਨੇ ਬੰਦੇ ਹੁੰਦੇ ਸੀ, ਦੇਖ ਲਾ ਕੀ ਕੁਛ ਹੁੰਦਾ ਸੀ ਨਾ।
ਫਿਰ ਹਾਂ ਕਹਿੰਦੇ ਹੁੰਦੇ ਆ ਨਾ ਗੁਰਦੁਆਰੇ ਬਈ ਜਿਹਦੇ ਘਰ ਆ ਸਿਆਣੀ ਬੁੜੀ ਆ, ਉਹ ਗੁਰਦੁਆਰੇ ਆਉਣ ਦੀ ਲੋੜ ਨਹੀਂ।
ਹਾਂ, ਹੂੰ, ਹਾਂ, ਆਉਣ ਦੀ ਲੋੜ ਨਹੀਂ, ਬਿਲਕੁਲ ਸੱਚੀਆਂ ਗੱਲਾਂ।
ਹਾਂ ਸੱਚੀਆਂ ਸੱਚੀਆਂ ਹੀ ਗੱਲਾਂ, ਸੱਚੀਆਂ ਹੀ ਹਾਂ ਸੱਚੀਆਂ ਗੱਲਾਂ।
ਜਿਹਨਾਂ ਦੇ ਘਰੇ ਬਜ਼ੁਰਗ ਹੈਗੇ ਆ ਨਾ, ਉਹਨਾਂ ਨੂੰ ਗੁਰਦੁਆਰੇ ਜਾਣ ਦੀ ਲੋੜ ਨਹੀਂ, ਸੱਚੀਆਂ ਗੱਲਾਂ। ਹਾਂ, ਮੈਂ ਤਾਂ ਅੱਗੇ ਵੀ ਤੈਨੂੰ ਕਹਿੰਦਾ ਹੁੰਦਾ, ਮੈਂ ਕਿਹਾ ਤੂੰ ਸਾਡਾ ਹੁਣ ਬਾਪੂ ਰਿਹਾ ਜਿੰਨਾ ਚਿਰ, ਬਹੁਤ ਅਸੀਂ ਵੀ ਸੇਵਾ ਕਰੀ ਜਾਵੇ ਕਹਦੀਏ, ਬੀਬੀ ਦੀ ਵੀ ਬਹੁਤ ਕਰੀ ਆ।
ਬਹੁਤ ਹਾਂ ਤੈਂ ਪੁੱਤ ਬਹੁਤ ਕਿਹਾ, ਮੈਂ ਤਾਂ ਭੁੱਲਦੀ ਨਹੀਂ ਮਹਾਰਾਜ ਸਹੁੰ ਜਿਹੜੀਆਂ ਗੱਲਾਂ ਤੈਂ ਕਹੀਆਂ ਈ।
ਹਾਂ ਹਾਂ, ਮੈਂ ਤਾਂ ਬੀਤੇ ਨਾਲ ਵੀ ਗੱਲਾਂ ਕਰਦਾ, ਮੈਂ ਕਿਹਾ ਤੁਹਾਡੇ ਮਾਤਾ ਬੈਠੀ ਆ, ਤੁਹਾਡੇ ਘਰੇ ਰੱਬ ਬੈਠਾ ਹਲੇ।
ਹਾਂ ਸੱਚੀ ਹਾਂ ਸੋ ਮਹਾਰਾਜ ਦੀ ਮੈਂ ਤਾਂ ਤੈਨੂੰ ਬਾਹਲਾ ਯਾਦ ਕਰਦੀ ਹਾਂ, ਉਹਨੇ ਮੈਂ ਗੱਲਾਂ ਸਾਰੀਆਂ ਸੁਣਾਈਆਂ ਫਿਰ।
ਹਾਂ, ਮੈਂ ਕਿਹਾ ਰੱਬ ਬੈਠਾ, ਉਹਨੂੰ ਰੱਬ ਨੂੰ, ਹਾਂ ਬਸ। ਹਾਂ ਹਾਂ ਹਾਂ, ਹੂੰ, ਹਾਂ,
ਹਾਂ ਸਾਰੀਆਂ ਗੱਲਾਂ ਸੁਣਾਈਆਂ।
ਹੂੰ।
ਤੇ
ਵਾਹਿਗੁਰੂ ਕਿਰਪਾ ਕਰੇ। ਮੈਂ ਕਿਹਾ ਵੀ ਦੇਖ ਲੈ ਕਿੰਨੇ ਬਾਪੂ ਹੋਣੀ, ਕਿੰਨੇ ਆਪਣੇ, ਮੈਂ ਤਾਂ ਗੱਲਾਂ ਤੁਹਾਡੇ ਨਾਲ ਇਹਦੇ 'ਚ ਇਹਦੇ 'ਚ ਭਰੀਆਂ ਮੇਰੀਆਂ ਮੋਬਾਇਲ 'ਚ ਗੱਲਾਂ।
ਦੇਖ ਕਿੰਨੀਆਂ ਕਿੰਨੀਆਂ ਤਕਲੀਫਾਂ ਕੱਟੀਆਂ, ਕਿੰਨੀਆਂ ਔਖਾਂ
ਹਾਂ, ਮੈਂ ਕਿਹਾ ਕਿੰਨੀ ਗਹਿਮਾ ਗਹਿਮ ਹੁੰਦੀ ਸੀ ਤੁਹਾਡੇ ਘਰੇ, ਦਿਹਾੜ ਗਏ ਸੀਰੀ ਉਧਰ ਇਹਨਾਂ ਦੇ ਸਰਜੀਤ ਕੇ ਪਰੇ ਸੰਧੂਰਿਆ ਹੋਣੀ, ਸਾਡੇ ਇੱਧਰ ਲੱਤਰ ਕੇ, ਸਾਡੇ ਕਿੰਨੇ ਪਰਿਵਾਰ ਸੀ ਦਿਲਾਂ 'ਚ, ਘਰ ਸਾਰੇ ਵਿਹਲਿਆਂ ਵਾਂਗੂ ਬੈਠੇ ਆ।
ਛਿੱਤਰ ਥਕਾਨ। ਹਾਂ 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 ਦੇਖ ਲਾ, ਵਾਹਿਗੁਰੂ ਅੱਧ ਰਹਿ ਗਏ।
ਹੂੰ, ਅੱਧ ਰਹਿ ਗਿਆ, ਅੱਧ।
ਹਾਂ ਅੱਧ ਰਹਿ ਗਿਆ ਪੁੱਤ,
ਹਾਂ, ਕਿੰਨੇ ਘਰ ਵੇਲਾ ਮਾਰ ਸੌ ਭੈਣ ਐ ਪਿਆ ਖਾਲੀਆਂ ਨੂੰ।
ਕੀ ਕਰਨਾ ਵੀ। ਹਾਂ
ਕਿੰਨੇ ਬਜ਼ੁਰਗ ਹੁੰਦੇ ਸੀ ਉੱਥੇ ਡਿਉਢੀ ਤੇ, ਦੇਖ ਲਾ ਬੈਠੇ ਆ, ਬਾਪੂ ਵਰਗੇ ਤਾਏ ਵਰਗੇ ਨੇ ਲੰਘ ਕੇ ਜਾਣਾ ਹੈਂ, ਤੇ ਗੀਤ ਜੇ ਗਾਉਂਦਾ ਹੋਣਾ ਤਾਏ ਨੇ।
ਹਾਂ ਹਾਂ ਦੇਖ ਲਾ। ਹਾਂ
ਹਾਂ,
ਮੈਂ ਨਾ ਗਿਣੀ ਜਾਊਂ, ਸਿਆਣਾ ਬੰਦਾ ਕੋਈ ਨਹੀਂ ਰਹਿ ਗਿਆ।
ਹੂੰ, ਕੋਈ ਨਹੀਂ ਰਹਿ ਗਿਆ, ਕੋਈ ਨਹੀਂ ਰਹਿ ਗਿਆ।
ਹਾਂ ਕੋਈ ਨਹੀਂ ਰਹਿ ਗਿਆ। ਕੀ ਕਿਸੇ ਨਾਲ ਸੱਦ ਲੂ ਬਈ ਇਹ ਸਿਆਣਾ ਭਾਈ ਆ ਕੇ ਕੰਮ ਨਿਬੇੜ ਦੇ।
ਹਾਂ, ਅੱਗੇ ਜੇ ਆਪਾਂ ਕੋਈ ਮਾੜਾ ਮੋਟਾ ਕਿਸੇ ਦਾ ਰੌਲਾ ਗੋਲਾ ਜਿਹਾ ਵੀ ਹੋ ਜਾਣਾ, ਚਾਰ ਬੰਦੇ ਸੱਦ ਲੈਣੇ, ਉਹ ਹਾਂ ਝੱਟ ਉਹਨਾਂ ਨੇ ਆ ਜਾਣਾ, ਆ ਕੇ ਆਪਣਾ ਨਿਬੇੜ ਜਾਣਾ, ਝੱਟ ਨਿਬੇੜਿਆ ਨਾ ਉਹ ਭਾਈ ਨਹੀਂ ਲੜੀਦਾ ਹੁੰਦਾ ਰੌਲਾ।
ਹਾਂ ਕੋਈ ਹਾਂ ਝੱਟ, ਹਾਂ ਤੇ ਝੱਟ ਨਿਬੇੜ ਜਾਣੇ। ਤੇ ਹੁਣ ਕੋਈ ਕੋਈ ਵੀ ਬੰਦਾ ਪੁੱਤ ਹੈ ਨਹੀਂ।
ਤੇ ਹੁਣ ਮੈਂ ਉਹ ਲੜਨ ਵਾਲੀਆਂ ਗੱਲਾਂ ਵੀ ਗਈਆਂ, ਉਹ ਵੀ ਗਈਆਂ ਕਿਧਰੇ, ਕਿਉਂ ਹੁਣ ਘਰੇ ਦਾ ਬੰਦੇ ਆਪਾਂ ਇਕੱਲੇ ਇਕੱਲੇ ਰਹਿ ਕੇ ਲੜੀਏ ਕਿਹਦੇ ਨਾਲ?
ਹਾਂ ਕੋਈ ਵੀ ਹੈ ਨਹੀਂ। ਹਾਂ ਹਾਂ ਗੱਲ ਸਹੀ ਆ।
ਲੜੀਏ ਕਿਹਦੇ ਨਾਲ? ਲੜਦੇ ਵੀ ਚਾਰ ਉਹੀ ਹੁੰਦੇ ਜਿੱਥੇ ਇਕੱਠ ਹੁੰਦਾ ਸੀ, ਜਦ ਜਦ ਆ ਮਾੜਾ ਮੋਟਾ ਹੋ ਹੀ ਜਾਂਦਾ ਸੀ, ਬੁੜੀਆਂ ਦਾ ਹੋ ਜਾਂਦਾ ਸੀ, ਬੰਦਿਆਂ ਦਾ ਹੋ ਜਾਂਦਾ ਸੀ।
ਹਾਂ
ਤੇ ਨਾ ਉਹੋ ਜਿਹੀਆਂ ਮਾਤਾਵਾਂ ਮਿਲਣਗੀਆਂ ਤਾਂ ਤੂੰ ਕਰਮਾਂ ਵਾਲੀਆਂ ਜਿਹੜੀ ਹਲੇ ਦਰਸ਼ਨ ਕਰ ਲਈਦਾ। ਮੈਂ ਤਾਂ ਜਦੋਂ ਉੱਥੋਂ ਨਾ ਦੇਖ ਕੇ ਤੁਹਾਨੂੰ ਫਿਰ ਲੰਘੀਦਾ, ਮੈਂ ਤਾਂ ਇੱਥੋਂ ਚੜ੍ਹਨ ਦਾ ਮਾਰਾ ਡਰ ਜਾਣਾ ਕਈ ਵਾਰ, ਮੈਂ ਕਿਹਾ ਯਾਰ ਕਿਤੇ ਪੈਰ ਨਾ ਪਿੱਛੇ ਨੂੰ ਤਿਲਕ ਜੇ ਤੇ ਸੱਟ ਵੱਜ ਜੇ।
ਹਾਂ ਦੇਖ ਲਾ। ਹਾਂ ਬਸ ਚੜ੍ਹਨ ਦਾ ਹੋਰ ਜੀ ਤਾਂ ਬਾਹਲਾ ਕਰਦਾ ਬਈ ਜਾਈਏ ਹੁਣ ਇੱਥੇ ਇਕੱਲੇ ਨੇ, ਜੇ ਕਿਤੇ ਦਾਰੂ ਬੂਟੀ ਟੀਕਾ ਟੱਲਾ ਲਵਾਉਣ ਜਾਂਦਾ ਤੇ ਇੱਥੇ ਮੋਟਰਸਾਈਕਲ ਖੜਿਆ ਕੇ ਫੇਰ ਹੌਲੀ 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 ਲਾ ਕੇ ਫੇਰ ਮੇਰੇ ਦਾ ਦਵਾਈ ਦਵਾ ਕੇ ਲਿਆਉਂਦਾ।
ਹਾਂ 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 ਹਾਂ, ਫਿਰ ਫੜ ਕੇ ਲੈ ਜਾਂਦਾ। ਹੂੰ, ਨਹੀਂ ਨਹੀਂ, ਬਹੁਤ ਹਜੇ ਤਾਂ ਮਾਲਕ ਦੀ ਕਿਰਪਾ ਤੇਰੀ ਬਹੁਤ ਵਧੀਆ।
ਹਾਂ ਹਾਂ ਅੱਛਾ ਬਈ ਪੁੱਤਰਾ, ਅੱਛਾ ਮਹਾਰਾਜ ਤੇਰੀ ਬਾਰ ਬਾਰ ਜ਼ਿੰਦਗੀ ਲਾਵੇ, ਰੱਜ ਕੇ ਜਾਵੇ, ਤੈਨੂੰ ਫਲੇ ਤੱਕ ਵਧਾਵੇ, ਇੱਜ਼ਤ ਮਾਣ ਬਣੇ ਤੇਰਾ।
ਹਾਂ ਹਾਂ, ਬਿਲਕੁਲ। ਹੂੰ, ਬਿਲਕੁਲ।
ਆਵਾਜ਼ ਮਾਰਦੀਆਂ।
ਨਾ ਨਾ ਮਾਂ ਰਹਿੰਦੇ ਨਹੀਂ, ਮੈਂ ਕੁਛ ਨਹੀਂ ਪੀਣਾ ਬਸ ਆਪਾਂ ਵਧੀਆ, ਕਿਉਂਕਿ ਹੁਣ ਇੰਨਾ ਜੀਅ ਨਹੀਂ ਕਿਸੇ ਨਾ ਚਾਹ ਚੂਹ ਨੂੰ ਨਾ ਕਿਸੇ ਜੀਅ ਨੂੰ ਕਰਦਾ। ਹੁਣ ਮੈਂ ਭਾਈ ਵਾਲੇ ਹੋਲੇ ਨਾ ਬਸ ਵੀਹ ਮਿੰਟ ਅਸੀਂ ਰਾਹ 'ਚ ਲਾ- ਮਤਲਬ ਕਿੰਨੇ ਕੁ ਲਾ ਲਾ, ਵੀਹ ਜਾਂ ਪੱਚੀ ਮਿੰਟ ਲਾ ਕੇ।
ਚਾਹ ਪੁੱਤ ਘੁੱਟ ਬਣਾ ਲੈਂਦੇ।
ਨਾ ਨਾ, ਜਮਾਂ ਹੀ ਨਹੀਂ, ਜਮਾਂ ਨਹੀਂ, ਕਾਸੇ ਦੀ ਜ਼ਰੂਰਤ ਨਹੀਂ, ਕੋਈ ਨਹੀਂ, ਤੂੰ ਉਹਨਾਂ ਨੂੰ ਆਪਦਾ ਕੰਮ ਕਰਨ ਦੇ।
ਹਾਂ, ਸ਼ਾਬਾਸ਼ ਬਈ।
ਹਾਂ ਹਾਂ।
ਤੇ ਇੱਥੇ ਆ ਕੇ ਵਧੀਆ ਰਹਿ ਗਿਆ ਹਨਾ।
ਹਾਂ, ਨਹੀਂ ਨਹੀਂ, ਵਧੀਆ। ਮੈਂ ਖੇਤ ਸਾਡਾ ਤਾਂ, ਮੈਂ ਤਾਂ ਉਹਦੇ ਮੁੰਡੇ ਨਾਲ ਮਾਰਦਾ ਜਿਹੜਾ, ਮੈਂ ਤਾਂ ਫਿਰ ਹਰ ਕੇ ਨਾ ਗ- ਗਰਮੀ ਨਾਲ ਫਿਰ ਅੱਧਾ ਕਿੱਲਾ ਵੇਚਿਆ ਸੀ ਉਹ।
ਸੱਚੀ। ਹਾਂ।
ਮੈਂ ਕਿਹਾ ਜਾ ਹੁਣ ਪੁੱਤ ਤੈਥੋਂ ਨਹੀਂ ਮੰਗਦਾ, ਮੈਂ ਤਾਂ ਇੱਥੇ ਹੀ ਪਾਉਂ ਘਰੇ।
ਹਾਂ, ਵੇਖ ਲਾ, ਮੈਂ ਕਹੂੰ ਕਿੱਥੇ ਮੰਜੇ ਤੇ ਬੈਠਾ ਸੀ ਤੇ ਮੌਜ ਨਾਲ ਹੁਣ ਆਪਦਾ ਜਾਨਾ ਆਉਣਾ ਪੁੱਤ।
ਹਾਂ ਹਾਂ, ਤੇ ਹੋਰ ਕਿੱਥੇ ਉੱਥੇ ਹੁਣ ਮੈਨੂੰ ਕਿਹਨੇ ਭੈਣ ਦੇਣਾ ਉੱਥੇ ਸਾਣਾ ਸੀ ਇਕੱਲੇ ਨੂੰ।
ਗੇੜਾ ਸੇੜਾ। ਹਾਂ, ਤੇ ਚੱਲ ਬਾਹਲਾ ਚੰਗਾ ਰਹਿ ਗਿਆ, ਉੱਥੇ ਢਿੱਲਾ ਵੀ ਹੋ ਜਾਣਾ ਸੀਗਾ।
ਹੁਣ ਮੈਂ ਮ- ਹਾਂ ਹੁਣ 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 ਉਹ ਹਾਂ, ਹੁਣ ਕਹਿੰਦਾ ਡੈਡੀ ਤੂੰ ਠੀਕ ਸੀ, ਮੈਂ ਗਲਤ ਸੀ ਕਹਿੰਦਾ।
ਹਾਂ।
ਕਹਿੰਦਾ ਮੈਂ ਗਲਤ ਸੀ, ਤੂੰ ਠੀਕ ਸੀ। ਕਹਿੰਦਾ ਹੁਣ ਪਤਾ ਲੱਗਦਾ, ਕਹਿੰਦਾ ਵੀ ਇੱਥੇ ਘਰ ਆਪਾਂ ਚ- ਚੌਰਸ ਦੇ ਵਿੱਚ ਬੈਠੇ ਆ, ਉੱਥੇ ਕਹਿੰਦਾ ਆਪਾਂ ਇਕੱਲੇ ਰਹਿ ਜਾਣਾ ਸੀ।
ਹਾਂ। ਹਾਂ, ਗੱਲ ਠੀਕ ਆ।
ਕਹਿੰਦਾ ਸਰਪੰਚ ਨੇ ਘੱਲੇ ਚਾਰ ਬੰਦੇ ਆਪਣੇ ਘਰੇ।
ਹਾਂ।
ਕਹਿੰਦਾ ਚਾਚਾ ਅਸੀਂ ਤਾਂ ਖੇਤੋਂ ਘਰੇ ਆਏ ਆ, ਤੂੰ ਘਰ ਤੋਂ ਖੇਤ ਨੂੰ ਜਾਂਦਾ ਯਾਰ, ਕਹਿੰਦਾ ਕਮਲਾ ਹੋਇਆ।
ਘਰੇ ਹਾਂ ਜਾਨਾ, ਗੱਲ ਠੀਕ ਹੈ।
ਹਾਂ, ਤੇ ਉਹਨੂੰ ਐ ਹੋ ਗਿਆ ਵੀ ਕਿਸੇ ਨੇ ਚੱਕ ਚਕਾਤਾ ਮੇਰੇ ਡੈਡੀ ਨੂੰ ਵੀ ਜਿਹੜਾ ਮੇਰਾ ਡੈਡੀ ਹਟ ਗਿਆ ਪਾਉਣੋਂ।
ਤੇ ਉਹਦੀ ਗੱਲ ਆ। ਹਾਂ, ਤੇ ਉਹਦੀ ਗੱਲ ਆ ਬਈ।
ਹੂੰ, ਸਾਲ ਨਹੀਂ ਸਾਡੇ ਨਾਲ ਬੋਲਿਆ ਸੀ ਮੇਰਾ ਨਿੰਦਰ।
ਹਾਂ। ਹੁਣ ਸਗਾ ਲੋਕ ਘੱਟ ਆ ਪੁੱਤ, ਅੱਗੇ ਤਾਂ ਇੰਨਾ ਤਿਉ ਸੀ ਨਾ, ਕਿਤੇ ਮਰਨੇ ਭਰਨੇ ਜਾਣਾ ਤੇ ਨਸੀਬ ਕੌਰ।
ਹਾਂ, ਤੇ ਹੋਰ। ਆ ਪਹਿਲਾਂ ਕਿਵੇਂ ਟਰਾਲੀਆਂ ਭਰ ਕੇ ਜਾਂਦੀਆਂ ਸੀ ਵੀ ਟਰਾਲੀ ਤੇ ਜਾਣਾ ਬੁੜੀਆਂ ਨੇ।
ਹਾਂ, ਟਰਾਲੀ ਤੇ, ਟਰਾਲੀ ਤੇ।
ਹਾਂ, ਸਾਰੀਆਂ ਬੁੜੀਆਂ ਨੇ ਵੇਲਾ ਬਹਿ ਗਿਆ।
ਨਸੀਬ ਕੌਰ ਨੇ ਮੈਂ ਮੈਨੂੰ ਕਹਿ ਕੇ ਜਾਣਾ, ਕਹਿਣਾ ਗੁਰਦੇਵ ਕੁਰੇ ਤਿਆਰ ਹੋ ਜੀ, ਆਪਾਂ ਫਲਾਨਿਆਂ ਨਾਲ ਜਾਣਾ।
ਹਾਂ ਹਾਂ, ਤਿਆਰ ਹੋ ਜੀ, ਆਪਾਂ ਆਪਾਂ ਫਲਾਨੇ ਨਾਲ ਜਾਣਾ।
ਹਾਂ, ਫਲਾਨਿਆਂ ਨਾਲ ਜਾਣਾ ਤੇ ਤੂੰ ਨਾਲ ਚੱਲੀ।
ਹਾਂ, ਨਾਲ ਚੱਲੀ। ਹਾਂ
ਹਾਂ, ਲੈ ਕੇ ਜਾਣਾ ਮੈਨੂੰ।
ਹਾਂ,
ਤੇ ਗੱਲਾਂ ਹੀ ਯਾਦ ਆ।
ਗੱਲਾਂ ਹੀ ਯਾਦ, ਗੱਲਾਂ ਹੀ ਯਾਦ।
ਸਿਆਣੇ ਬਹੁਤ ਸੀ ਦਿਮਾਗ।
ਆ ਬੀਬੀ ਐਵੇਂ ਕਹੀਏ, ਇਹ ਸੀ ਅੱਗਾ ਤੱਗਾ ਲੈ ਲੈਂਦੀ ਸੀ ਉਹ ਜਾਬੜ ਦੀ।
ਹਾਂ।
ਹਾਂ, ਉਹਨੂੰ ਜਿਵੇਂ ਹਿਸਾਬ ਕਿਤਾਬ ਲਾ ਲਓ ਚਾਹੇ ਕੁਛ ਲਾ ਲਓ, ਉਮਰ ਹੀ ਥੋੜ੍ਹੀ ਸੀ ਉਹਦੀ ਬਸ।
ਹੋਰ ਇੱਕ ਹਾਂ।
ਸਿਆਣੀ ਬਹੁਤ ਸੀ। ਹਾਂ, ਗੱਲ ਜਿਹੜੀ ਗੱਲ ਹੁੰਦੀ ਕਹਿਣੀ ਉਹਨੇ ਕਹੀ ਦੇਣੀ ਆ।
ਤੇ ਹੁਣ ਪੁੱਤ ਨਾ ਪਿਓ ਹੀ ਨਹੀਂ ਰਹੇ ਲੋਕਾਂ 'ਚ।
ਵੇਲਾ ਛੱਲੀਆਂ ਡੁੰਗਣੀਆਂ, ਕਪਾਹਾਂ ਚੁਗਣੀਆਂ, ਬੱਲੇ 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 ਬੱਲੇ।
ਚੁਗਣੀਆਂ, ਐਡੀਆਂ ਐਡੀਆਂ ਪੰਡਾਂ। ਮੈਂ ਕਿਹਾ ਨਾ,
ਸਿਰ ਤੇ ਮੈਂ ਕਹਿੰਦਾ ਵੀ ਮੈਂ ਤਾਂ ਯਾਦ ਕਰਦਾ ਉਹਨਾਂ ਗੱਲਾਂ ਨੂੰ।
ਗੱਲਾਂ ਯਾਦ।
ਹਾਂ, ਵੀ ਬੁੜੀਆਂ ਨੇ ਨਾ ਪੰਡਾਂ ਚੱਕੀ ਆਉਣੀਆਂ ਖੇਤਾਂ ਤੋਂ ਦੇਖ।
ਹਾਂ, ਤੇ ਮੈਂ ਕਿਹਾ ਨਾ ਬਈ ਅੱਠ ਅੱਠ ਦਿਨ ਬੁੜੀਆਂ ਦਸ ਦਸ ਦਿਨ ਨਹਾਉਂਦੀਆਂ ਨਹੀਂ ਸੀ ਕੇਸੀ।
ਨਹਾਉਂਦੀਆਂ ਨਹੀਂ ਸੀ ਆ ਕੇ ਸੀ।
ਕਹਿਣਾ ਕੰਮ ਨਹੀਂ ਲੋਟ ਆਉਂਦਾ ਗਾ, ਨਹਾਵਾਂ ਕਿੱਥੇ, ਨਹਾਉਣਾ ਰਾਤ ਨੂੰ ਜੇ ਟਾਈਮ।
ਹੂੰ ਆਮਾ ਪਾਣੀ ਪਸ਼ੂਆਂ ਨੂੰ ਪਿਆਉਣਾ ਵੇਖ ਲੈ ਗੇੜ ਕੇ, ਹੈਂ, ਗੋਹਾ ਕੂੜਾ ਆਪ ਕਰਨਾ ਅਤੇ ਬਾ ਪਸ਼ੂਆਂ ਬ ਖੇਤ ਵਾਲੇ ਨੂੰ ਕਹਿਣਾ ਤੂੰ ਹਲ ਜੋੜ ਕੇ ਜਾ ਲੈ, ਅਸੀਂ ਆਪੇ ਕਰਾਂਗੇ ਸਾਰਾ ਕੰਮ ਘਰੇ, ਅਸੀਂ ਆਪੇ ਕਰਾਂਗੇ।
ਹਾਂ। ਕਰਨਾ। ਬਸ ਸਾਰੇ ਕੰਮ, ਹਾਂ, ਸਾਰੇ ਕੰਮ ਆਪ ਕਰਨੇ।
ਵੇਲਾ ਬੁੜੀਆਂ ਨੇ ਰੋਟੀ ਲਾਹੁਣੀ ਕਿੱਥੇ, ਖੇਤ ਲੈ ਕੇ ਜਾਣੀ, ਜੰਡ ਵਾਲਾ ਕਿੱਥੇ ਆ।
ਹਾਂ, ਦੇਖ ਲਾ ਐਡੀਆਂ ਐਡੀਆਂ ਪੰਡਾਂ ਇੱਕ ਦੂਜੀ ਦੇ ਮੂਹਰੇ ਭੱਜੀਆਂ ਆਉਣਾ।
ਹਾਂ, ਪੰਡਾਂ ਉੱਥੇ, ਹਾਂ, ਬਸ ਮੂਹਰੇ ਭੱਜੀਆਂ ਆਉਣੀਆਂ ਪਹਿਲਾਂ ਕਪਾਹਾਂ ਦੀਆਂ ਲੈ ਕੇ।
ਘੋੜਿਆਂ ਘੋੜੀਆਂ ਵਾਂਗੂ ਕਪਾਹਾਂ ਚੱਕ ਕੇ ਪੰਡਾਂ।
ਹਾਂ, ਪਹਿਲਾਂ ਨਾ ਉਹ ਬੁੜੀਆਂ ਆਕਦੀਆਂ ਸੀ ਅਮਾ, ਨਾ ਥੱਕਦੀਆਂ ਸੀ ਜਮਾਂ ਹੀ, ਹੈ ਨਾ।
ਤੇ ਹਾਂ। ਹਾਂ, ਦੇਖ ਲਾ ਬਈ।
ਹੁਣ ਵਾਲੀਆਂ ਤਾਂ ਬਹੂਆਂ ਭੈਣਾਂ ਆਕਦੀਆਂ ਵੀ ਆ, ਥੱਕਦੀਆਂ ਵੀ ਆ, ਸੱਚੀ ਗੱਲ ਆ।
ਹਾਂ, ਹਟ ਗਈਆਂ, ਹਟ ਗਈਆਂ। ਹਾਂ।
ਹੁਣ ਤਾਂ ਜੇ ਚਾਰ ਪ੍ਰਾਹੁਣੇ ਆ ਜਾਣ ਤਾਂ ਮੈਂ ਨਾ ਪਤਾ ਨਹੀਂ ਵੀ ਕੀ ਹੋ ਗਿਆ ਭੈਣ ਨਾਲ, ਸਾਨੂੰ ਤਾਂ ਰੋਟੀਆਂ ਲਾਹੁਣੀਆਂ ਪੈ ਜਾਣਗੀਆਂ।
ਹਾਂ, ਪਤਾ ਨਹੀਂ ਲਾਉਣਾ ਤੇ
ਉਦੋਂ ਤਾਂ ਵੇਲਾ ਕਿੰਨੇ ਦਿਹਾੜੀਏ ਕਿੰਨੇ ਸੀਰੇ ਹੋਣਾ ਅਤੇ ਮੈਨੂੰ ਮਤਲਬ ਥੱਬਾ ਥੱਬਾ ਰੋਟੀ ਲਾਹੁਣਾ।
ਕਿੰਨੇ ਕਿੰਨੇ। ਹਾਂ,
ਤਿੰਨੇ ਲਾਉਣੀਆਂ ਤਵੇ 'ਤੇ ਆ ਦੂਜੇ ਦੇ ਚੁਰ 'ਤੇ ਬਾਲਣ, ਚਿਟੀਆਂ ਹੋਣੀਆਂ ਜਾਂ ਕਾਹ ਕਰਨਾ ਜਾਂ ਹੋਣਾ।
ਹਾਂ, ਦੇਖ ਲੈ, ਕੰਮ ਵਾਲੇ ਸੀ।
ਬਾਹਲੇ ਕੰਮ ਸੀ, ਬਾਹਲੇ ਕੰਮ ਸੀ।
ਤੇ ਅਮਰ ਦੇ
ਉਦੋਂ ਤਾਂ ਬੁੜੀ ਨੂੰ ਕੋਈ ਵਿਹਲ ਹੀ ਨਹੀਂ ਸੀ ਹੈ।
ਤੇ
ਬੰਦਾ ਤਾਂ ਹਲੇ ਮਾੜਾ ਮੋਟਾ ਭਲਾ ਹਲ ਵਾਹ ਕੇ ਪੈ ਜੇ ਦੁਪਹਿਰੇ, ਤੇ ਬੁੜੀ ਦਾ ਵਿਚਾਰੀ ਦਾ ਕਿੱਥੇ ਟਾਈਮ ਸੀ।
ਤੇ ਆਪਾਂ ਤੋਂ ਸਾਰਿਆਂ ਤੋਂ ਪਹਿਲਾਂ ਅਮਰ ਦੇ ਘਰ ਵਾਲੀ ਨੇ ਬਈ ਟੋਕਰਾ ਭਰ ਲੈਣਾ ਸਮਾਨ ਦਾ, ਆਏ ਜਾਣਾ ਭੱਜ ਕੇ, ਸਭ ਤੋਂ ਪਹਿਲਾਂ ਜਾਣਾ ਇਹਨੇ।
ਹਾਂ, ਉਹਨੇ ਟੋਕਰੇ ਪਾ ਲੈਣਾ, ਉਹ ਟੋਕਰੀ ਟੋਕਰੀ ਲੈ ਕੇ ਜਾਂਦੀ ਹੁੰਦੀ ਸੀ ਆ। ਸਭ ਤੋਂ ਪਹਿਲਾਂ ਜਾਣਾ ਉਹਨੇ ਵੀ ਆ।
ਹਾਂ, ਸਭ ਤੋਂ ਪਹਿਲਾਂ। ਅਜੇ ਲੋਕਾਂ ਨੇ ਜਾਣਾ ਨਾ ਤੇ ਇਹਨੇ ਭੱਜੀ ਜਾਣਾ।
ਆ ਇਹਨੇ ਭੱਜੀ ਜਾਣਾ।
ਹਾਂ, ਬੜਾ ਕੰਮ ਇਹਨੇ ਵੀ ਬਹੁਤ ਕੀਤਾ।
ਬਹੁਤ ਕਰਿਆ, ਬਹੁਤ ਕਰਿਆ।
ਹਾਂ, ਸੱਚੀ ਇਹਨੇ ਵੀ ਬਹੁਤ ਕੀਤਾ।
ਹਾਂ, ਬਹੁਤ ਕੰਮ ਕਰਿਆ।
ਹਾਂ, ਹੁਣ ਕਿਹੜਾ ਪੁੱਤ ਕਿਸੇ ਦੇ ਯਾਦ ਆ।
ਮੈਂ ਤਾਂ ਅੱਗੇ ਕਹਿਣਾ, ਮੈਂ ਨਾ ਕਿਰਾਂ ਦਲੀਪ ਬਾਬੇ ਨੇ ਜਦੋਂ ਵੀ ਜਾਣਾ ਆਪਣੇ ਕੋਲ ਤੇ ਖੇਤ ਜਾ ਵੜਨਾ।
ਹਾਂ,
ਵੀ ਮੈਂ ਉਹਨੂੰ ਅੱਜ ਤੇ ਉਹ ਮੈਂ ਉਹਨੂੰ ਕਦੇ ਬੰਦਾ ਨਹੀਂ ਸੀ ਬੋਲਿਆ, ਚਾਹੇ ਕੁਛ ਕਰੀ ਜਾਂਦਾ ਸੀਗਾ।
ਬੋਲਿਆ ਜਮਾਂ ਹੀ, ਜਮਾਂ ਹੀ ਪੁੱਤ ਜਾਣਦਾ ਹੀ ਨਹੀਂ ਸੀ ਅੱਗੇ ਮੁੰਡੇ ਖੁੰਡੇ।
ਹਾਂ ਹਾਂ, ਬਸ ਉਹਨੇ ਕੁਛ ਵੀ ਕਹੀ ਜਾਣਾ ਤੇ ਆਪਾਂ ਨਹੀਂ ਬੋਲਣਾ, ਕਹਿਣਾ ਅਸੀਂ ਜਾਣਾ ਬਾਬਾ ਐਂ, ਬਾਬਾ ਐਂ।
ਹਾਂ, ਅੱਗੇ ਤੇ
ਚੰਗਾ ਪੁੱਤ ਚਾਹ ਧਰ ਕੇ ਨਾ, ਫਿਰ ਮੈਂ ਆ ਗਿਆ। ਹੁਣ ਤੂੰ ਮੈਂ ਸੌਂਫ ਲਿਆਇਆ, ਅੱਜ ਮੈਂ ਲੈਚੀਆਂ ਲਿਆਇਆ।
ਦੁੱਖ ਦੇ ਸੁੱਖ ਦੇ ਸਭ ਦੇ ਜਾਣਾ ਆਪਾਂ ਸਭ ਦੇ।
ਹਾਂ, ਜਾਣਾ।
ਤੇ ਅੱਗੇ ਪਹਿਲਾਂ ਗੱਡੇ ਹੁੰਦੇ ਸੀ, ਮੁੜ ਕੇ ਚੱਲ ਹੌਲੀ ਹੌਲੀ
ਹਾਂ,
ਹਾਂਜੀ
ਟਰਾਲੀਆਂ
ਹੋਰ ਟਰੈਕਟਰ ਟਰੈਕਟਰ
ਖਾਲਸਾ ਜੀ,
ਟਰੂਲੀਆਂ ਹੋਈਆਂ।
ਕੀ ਹਾਲ ਆ ਪੁੱਤੇ?
ਕੀ ਹਾਲ ਆ ਵੀਰੇ?
ਹਾਂ, ਬਹੁਤ ਵਧੀਆ, ਬਹੁਤ ਵਧੀਆ। ਮੈਂ ਕਿਹਾ ਮੈਂ ਰੋਜ਼ ਅੱਗੇ ਲੰਘ ਜਾਂਦਾ ਮਾਤਾ ਕਹਿੰਦੀ ਵੀ ਬੇ ਜੀਤ, ਬੇ ਜੀਤ। ਮੈਂ ਕਿਹਾ ਮੈਂ ਉਹ ਚੜ੍ਹਨ ਤੋਂ ਡਰਦਾ ਸੀ ਉਹ ਤੋਂ, ਮੈਂ ਕਿਹਾ ਵੀ ਚੜ੍ਹਨ ਤੋਂ ਨਾ ਕਿਤੇ ਤਿਲਕ ਜਾਈਏ ਯਾਰ ਹੋਰ ਨਾ।
ਹੂੰ, ਠੀਕ ਹੈ, ਚੱਲ ਵਧੀਆ ਕਰਿਆ।
ਮੈਂ ਤੈਨੂੰ ਆਵਾਜ਼ ਮਾਰਦੀ ਸੀ ਬਈ ਬੀਬੀ ਵੀ ਆ ਗਏ ਸਾਡੇ ਕੋਲ।
ਹਾਂ।
ਮੈਨੂੰ ਨਹੀਂ ਸੁਣਿਆ ਸੀ ਅੰਦਰ।
ਹੂੰ।
ਹਾਂ, ਬਹਿ ਜਾ।
ਹੋਰ ਸੁਣਾ ਵੀਰੇ?
ਹਾਂ, ਠੀਕ ਆ, ਬਹੁਤ ਵਧੀਆ।
ਇੱਥੇ ਬਹਿ ਜਾ ਖਾਲਸਾ ਕੁਰਸੀ ਤੇ।
ਨਹੀਂ ਨਹੀਂ, ਬਸ ਕੋਈ ਨਹੀਂ, ਬਸ ਮੰਜੇ 'ਤੇ ਬੈਠੇ ਆ, ਬਸ ਕੋਈ ਨਹੀਂ।
ਇਹ ਕਹਿੰਦਾ ਮੈਂ ਬੀਬੀ ਕੋਲੇ ਬਹਿਣਾ ਆਪਦੀ।
ਨਹੀਂ, ਠੀਕ ਹੈ।
ਮੈਂ ਕਿਹਾ ਵੀ ਮੈਂ ਤਾਂ ਉੱਥੋਂ ਨਾ ਦੇਖਦਾ, ਮੈਂ ਕਿਹਾ ਹਲੇ ਬੀਤੇ ਦੇ ਘਰੇ ਰੱਬ ਬੈਠਾ ਹੈਂ, ਅਤੇ ਬਜ਼ੁਰਗ ਬਾਈ ਰੱਬ ਹੀ ਆ, ਰੱਬ ਹੀ ਆ, ਰੱਬ।
ਹੂੰ, ਬਜ਼ੁਰਗ ਰੱਬ ਹੀ ਆ।
ਮਿਲਦੇ ਨਹੀਂ ਯਾਰ ਦੂਜੇ, ਹੁਣ ਆਪਾਂ ਦੇ ਨਹੀਂ ਆ ਕਿੰਨੇ ਕੋਈ ਬੁੜੇ ਇੱਥੇ ਲੰਘਦੇ ਕਰ ਦਿੰਦੇ, ਕਿੰਨੇ ਉਹ ਡਿਊਟੀ 'ਤੇ ਬੈਠੇ ਹੈ ਕੋਈ।
ਹੋਰ ਹੈ ਕੋਈ?
ਮਾ ਸਾਰੇ ਵਿਚਾਰੇ ਚਲੇ ਗਏ।
ਹੁਣ ਬੰਦੇ ਵੀ ਆਪੋ ਆਪਣੇ ਘਰੀ ਮੋਬਾਈਲਾਂ 'ਤੇ ਲੱਗੇ ਬੈਠੇ ਆ, ਵਾ ਕੋਈ ਮਿਲਦਾ ਨਹੀਂ ਕਿਸੇ ਨੂੰ।
ਹੁਣ ਕੋਈ ਹੈ?
ਕਹਿੰਦੇ ਅੱਗੇ ਆਪਣੀ ਇੱਥੇ ਕਿੰਨੀ ਰੌਣਕ ਹੋਣੀ, ਉਮੀ ਦੀ ਹੱਟੀ 'ਤੇ ਖੜ੍ਹਨਾ, ਤੜਕਿਓਂ ਫਿਰ ਰੌਲਾ ਪਾਉਣਾ ਪੈਣਾ,
ਬਹੁਤ ਜ਼ਿਆਦਾ।
ਹਾਂ,
ਆਪਣੇ ਧੂਣੀ ਲਾ ਲੈਣੀ, ਸੇਕੀ ਜਾਣਾ।
ਹਾਂ।
ਅਤੇ ਹੁਣ ਉਹ ਗੱਲਾਂ ਹੀ ਹੈ ਨਹੀਂ ਗੀਆਂ।
ਨਾ ਨਾ,
ਦੇਖ ਲੈ ਪੁੱਤ,
ਹੂੰ।
ਭਾਈ ਵਾਲੇ ਪੱਠੇ ਜਾਣਾ, ਸੋਨੂੰ ਕਹਿਣਾ ਜੀਤ ਆਈ ਤੂੰ ਪੱਠੇ ਇੱਥੇ ਹੀ ਕੁਤਰਦੇ ਸਾਡੇ।
ਆ ਆ ਇੱਥੇ ਕੁਤਰਦੇ ਆ।
ਹਾਂ, ਲੈ ਜਾ ਚੱਕ ਕੇ ਤੇ ਪੱਠੇ ਕੁਤਰਦੇ ਸਾਡੇ।
ਹੂੰ, ਕੁਤਰਦੇ ਤੇ ਕੁਤਰਦੇ ਰਹੇ ਆ ਖੇਤ ਆ ਪੱਟੇ।
ਪੰਡਾ ਬੰਨ੍ਹ ਕੇ ਪੱਠਿਆਂ ਦੀਆਂ ਲੈ ਆਉਣੀਆਂ ਵਰਜੀਤ, ਇਹਨਾਂ ਦੇ ਹੁੰਦੀ ਸੀ ਮਸ਼ੀਨ।
ਹੂੰ, ਉੱਥੇ ਖੇਤ ਹੁੰਦੀ ਸੀ ਮਸ਼ੀਨ ਆ।
ਹਾਂ, ਬੜਾ ਬਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਚਲੋ ਮੈਂ ਤਾਂ ਕਿਤੇ ਪਾਣੀ ਚੱਲ ਚਾਹ ਕਾਹਨੂੰ ਕਰਨੀ ਹੈ,
ਨਾਲੇ ਦੂ
ਕੋਈ ਨਾ,
ਪਾਣੀ ਵੀ ਲੈ ਕੇ ਆਵਾਂ ਵੀਰ ਜੀ ਪੀਣਾ?
ਪਾਣੀ ਲਿਆ ਦਿਓ ਭਾਈ ਪਹਿਲਾਂ।
ਪਾਣੀ ਦੇ ਦਿਓ, ਪਾਣੀ ਦੇ।
ਮੰਮੀ ਲੈ ਲਓ।
ਜੇ ਤੱਤੀ ਹੋਊਗੀ ਉਹ ਜਾ ਲੈ ਆ ਕੁਰਸੀ ਲੈ ਕੁਰਸੀ।
ਕੁਰਸੀ।
ਲਾ ਦੇ।